ਫਤਗੜੀ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਪਿੰਡ ਨਿੱਕੋਸਰਾ ਮੋੜ ਉੱਪਰ ਇੱਕ ਤੇਜ਼ ਰਫਤਾਰ ਕਾਰ ਚਾਲਕ ਵੱਲੋਂ ਬੁੱਢ ਤੇ ਸਵਾਰ ਦਾਦੇ ਪੋਤੇ ਨੂੰ ਟੱਕਰ ਮਾਰ ਕੇ ਗੰਭੀਰ ਜ਼ਖਮੀ ਕਰ ਦੇਂਦਾ ਮਾਮਲਾ ਪરાਪਤ ਹੋਇਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਜ਼ਖਮੀ ਦਾਦੇ ਪੋਤੇ ਦੇ ਰਿਸ਼ਤੇਦਾਰ ਸਮਰ ਸੇਰ ਸਿੰਘ ਨੇ ਦੱਸਿਆ ਕਿ ਖੀਰ ਸਿੰਘ ਪੁੱਤਰ ਪਰਮਜੀਤ ਸਿੰਘ ਜੋ ਕਿ ਆਪਣੇ ਕਰੀਬ 4 ਸਾਲਾ ਪੋਤੇ ਜਗਨੂਰ ਸਿੰਘ ਨੂੰ ਡਿਵਾਈਨ ਪਬਲਿਕ ਸਕੂਲ ਮਲੇਵਾਲ ਤੋਂ ਛੁੱਟੀ ਹੋਣ ਤੋਂ ਬਾਅਦ ਆਪਣੇ ਬੁਲਟ ਤੇ ਲੈ ਕੇ ਆ ਰਿਹਾ ਸੀ ਤੇ ਜਦੋਂ ਉਹ ਪਿੰਨ ਨਿਕੋਸਰਾ ਮੋੜ ਤੇ ਮੋੜ ਲੱਗੇ ਤਾਂ ਪਿੱਛੋਂ ਫਤਗੜ ਚੂੜੀਆਂ ਸਾਈਡ ਤੋਂ ਆ ਰਹੀ ਤੇ ਰਫਤਾਰ ਕਾਰਨੇ ਜ਼ਬਰਦਸਤ ਟੱਕਰ ਮਾਰ ਦਿੱਤੀ ਟੱਕਰ ਇਨੇ ਜ਼ਬਰਦਸਤ ਕਿ ਕਾਰ ਮੋਟਰਸਾਈਕਲ ਸਵਾਰਾਂ ਨੂੰ ਘਸੀਟਦੀ ਹੋਈ ਕਰੀਬ 50 ਮੀਟਰ ਦੂਰੀ ਤੇ ਲੱਗ ਗਈ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਨ ਤੇ ਤੁਰੰਤ ਦਾਦੇ ਪੋਤੇ ਨੂੰ ਫਤਗੜ ਚੂੜੀਆਂ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਕਿ ਦਾਦੇ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਬੱਚੇ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ ਉਧਰ ਘਟਨਾ ਸਬੰਧੀ ਜਾਣਕਾਰੀ ਦਿੰਦੇ ਹੋਏ ਪੁਲਸ ਥਾਣਾ ਡੇਰਾ ਬਾਬਾ ਨਾਨਕ ਦੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਹਾਦਸੇ ਦਾ ਕਾਰਨ ਪਤਾ ਨਹੀਂ ਚੱਲਿਆ ਪਰ ਸਾਨੂੰ ਫੋਨ ਆਇਆ ਸੀ ਕਿ ਨਿੱਕੋਸਰਾ ਮੋੜ ਤੇ ਇੱਕ ਕਾਰ ਅਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਹੈ ਤੇ ਮੌਕੇ ਤੇ ਪਹੁੰਚਣ ਤੋਂ ਪ੍ਰੰਤ ਤਰ ਪਤਾ ਚੱਲਿਆ ਕਿ ਦਾਦੇ ਪੋਤੇ ਨੂੰ ਕਾਰ ਨੇ ਟੱਕਰ ਮਾਰ ਕੇ ਜ਼ਖਮੀ ਕੀਤਾ ਹੈ ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਤੇ ਸਾਡੇ ਵੱਲੋਂ ਵਾਹਨ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਜਾਂਚ ਕੀਤੀ ਜਾ ਰਹੀ ਹੈ ਜਾਂਚ ਪ੍ਰੰਤ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਅਨੁਸਾਰ ਬੰਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਬਿਊਰੋ ਰਿਪੋਰਟ ਅਲ ਪੰਜਾਬ న్యూਸ ਹਾਂਜੀ ਭਾਈ ਕੀ ਨਾਮ ਜੀ ਆਪਣਾ ਅਰਵਿੰਦਰ ਸਿੰਘ ਹੈ ਨਾਮ ਜੀ ਆਪਣੀ ਸ਼ੌਕ ਜਿਹੜੀ ਕਠਿਆਲਾ ਮੋੜ ਤੇ ਹਾਂਜੀ ਹਾਂਜੀ ਜਿਹੜੇ ਚ ਇੱਕ ਹਾਸਾ ਵਾਪਰਿਆ ਕੀ ਹੈ ਜੀ ਇਹ ਪੁਰਾ ਇਹ ਸਾਰੇ ਇਧਰੋਂ ਆਉਂਦੇ ਆ ਜੀ ਕਿਤੇ ਲੈ ਕੇ ਆਪਣੇ ਬੱਚੇ ਨੂੰ ਤੇ ਉਹ ਲੱਗੇ ਆਣ ਜਦੋਂ ਮੋੜਦੇ ਪਏ ਸੀ ਆਪਣਾ ਮੋਟਰਸਾਈਕਲ ਤੇ ਕਿਤੇ ਗੱਡੀ ਤੇਜ਼ ਰਫਤਾਰ ਤੇ ਆਉਂਦੀ ਉਹਨਾਂ ਨੂੰ ਗੱਡੀ ਵਾਲੇ ਨੂੰ ਨਹੀਂ ਪਤਾ ਲੱਗਾ ਪਤਾ ਨਹੀਂ ਤੇ ਪ੍ਰਮਾਤਮਾ ਦੀ ਖੇਡ ਕੋਈ ਵਾਪਰ ਗਈ ਐ ਉਹਦਾ ਕਰਕੇ ਆ ਹਾਸਾ ਵਾਪਰ ਗਿਆ ਉਹ ਜਿਹੜਾ ਬੋਟ ਤੇ ਸਵਾਰ ਸੀ ਕਿਨੇ ਕ ਸਾਲ ਦਾ ਬੇਟਾ ਸੀ ਇਹਦਾ 26 ਸਾਲ ਦਾ ਆਈ ਦੇਖੋ ਤੇ ਕੀ ਮੌਕੇ ਤੇ ਕੀ ਵੈਸੇ ਅਸਲੇ 600 ਟਾ ਕਿਨੇ 600 ਤੋਂ ਦੇ ਬੱਚਾ ਵੀ ਬੇਹੋਸ਼ ਹੋਇਆ ਸੀ ਤੇ ਫੌਜੀ ਸਾਹਿਬ ਵੀ ਸਹਿਮ ਗਏ ਹੁਣ ਇਹਨਾਂ ਨੂੰ ਨਹੀਂ ਪਤਾ ਪੜ ਕੇ ਸ਼ਹਿਰ ਲੈ ਗਏ ਪਤਾ ਨਹੀਂ ਉਹਨਾਂ ਤੇ ਕੀ ਬਾਣਾ ਵਰਤਿਆ ਤੇ ਹੁਣ ਪਤਾ ਲੱਗੂ ਜਦੋਂ ਆਉਣਗੇ ਵੀ ਸਾਡ ਕਿੰਨੀ ਕੀ ਲੱਗੀ ਜਾਂਨੇ ਤੇ ਫਿਲਹਾਲ ਜਿਹੜਾ ਆਪਾਂ ਜੋ ਗੱਡੀ ਵਾਲੇ ਉਹਨਾਂ ਨੂੰ 600 ਟਾ ਲੱਗੀ ਹੋਣੀ ਐ ਆਨ ਉਸ ਟਾਈਮ ਰਹੀ ਹੈ ਜਦ ਨਹੀ ਮੂਲੀ ਜੋ ਮੈਂ ਇਸ ਵਾਰ ਤੇ ਇੱਥੇ ਨਹੀਂ ਮੇਰੇ ਪਿਤਾ ਜੀ ਹੀ ਆ ਕੇ ਮੈਂ ਮੌਕੇ ਤੇ ਪਹੁੰਚ ਨਹੀਂ ਆਇਆ ਬੱਸ ਲੱਗਦੀ ਕਿ ਲੱਗਦਾ ਕਿ ਤੇ ਹੁਣ ਪ੍ਰਮਾਤਮਾ ਨੇ ਵੀਰੇ ਅਸੀਂ ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਣਾ ਹਾਂਜੀ ਇਹ ਪਤਾ ਨਹੀਂ ਜਾਂ ਉਹ ਗਲਤੀ ਕਿ ਜਾਂ ਇਹ ਝਲਤੀ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਹਣਾ ਮੌਕੇ ਤੇ ਮੇਰੇ ਕੋਲ ਪੁਲਸ ਪੁੱਜੀ ਸੀ ਤੇ ਥੋੜੇ ਥੇਰੇ ਬਾਅਦ ਆ ਗਈ ਪੁਲਸ ਹਾਂਜੀ ਮੌਕਾ ਵੇਖ ਗਿਆ ਮੇਰੇ ਕੋਲ ਹਾਂ ਮੌਕਾ ਵੇਖ ਗਿਆ ਅੱਜ ਸਰ ਪਿੰਡ ਨੇ ਕੁਸਰਾ ਪਹੁੰਚਿਆ ਜਿਹੜਾ ਸਵਾਬ ਕਰਿਆ ਬੁਲਟ ਔਰ ਕਾਰ ਦੇ ਵਿਚਕਾਰ ਕੀ ਇਹ ਪੂਰਾ ਜੀ ਹੈ ਅਰੇ ਦੇਖੋ ਜੀ ਪਤਾ ਤਾਂ ਨਹੀਂ ਲੱਗਾ ਕੀ ਕਾਰਨ ਹੋਇਆ ਜਿਆਦਾ ਹੋਣ ਆਇਆ ਸੀ ਥਾਣੇ ਕੇ ਇੱਥੇ ਐਕਸੀਡੈਂਟ ਹੋਇਆ ਨਿਕੋਸਰਾ ਮੋੜ ਤੇ ਜੀ ਜੀ ਇੱਥੇ ਪਹੁੰਚੇ ਆ ਨਿਕੋਸਰਾ ਦਾ ਹੀਗਾ ਇੱਕ ਹੋਸ ਤੋਂ ਆਇਆ ਬੰਦਾ ਜੀ ਤੇ ਥੋੜੀ ਬੁਰੀ ਸੱਟ ਲੱਗੀ ਆ ਉਹ ਬਾਕੀ ਉਹਨੂੰ ਦਾਖਲ ਕਰਾ ਦਿੱਤਾ ਵਾ ਤੇ ਗੱਡੀ ਵਾਲਾ ਜਿਹੜਾ ਇਹ ਅਜੇ ਪਤਾ ਕਨਫਰਮ ਨਹੀਂ ਹੋਇਆ ਤਕੜਾ ਤੇ ਸਰ ਜਿਹੜਾ ਮੋਟਰਸਾਈਕਲ ਸਵਾਰ ਕਿੰਨੇ ਜਾਨੇ ਸਵਾਰ ਸਾਈਕਲ ਪਿਉਪਤ ਸੀਗੇ ਜੀ ਇਹਦਾ ਜਿਹੜਾ ਛੋਟਾ 5 ਸਾਲ ਦਾ ਹਾਂਜੀ ਉਹਨੂੰ ਲੈ ਕੇ ਆ ਗਏ ਸਤੇ ਸਤਿ ਸਿਰ ਤੇ ਗੱਡੀ ਸਵਾਰੇ ਪਤਾ ਲੱਗਾ ਕਿੱਥੋਂ ਨਹੀਂ ਇਹ ਨਹੀਂ ਪਤਾ ਲੱਗਾ ਉਹ ਗੱਡੀ ਸਵਾਰਾਂ ਨੂੰ ਸੱਟਾ ਸੱਟਾਂ ਮੇ ਲੱਗੀਆਂ ਨੇ ਨਹੀਂ ਨਹੀਂ ਲੱਗੀਆਂ ਥੋੜੀਆਂ ਬੁੱਧੀਆਂ ਸਾਢੇ ਹੁਣ ਤੋਂ ਚਲੇ ਗਏ ਪਹਿਲਾਂ ਹੀ ਤੋਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਤਾਂ ਦੇਖਦੇ ਹਾਂ ਹੁਣ ਜੋ ਵੀ ਬੰਦੀ ਕਾਰਵਾਈ ਕਰਾਂਗੇ ਇੱਕ ਵਾਰੀ ਕਰਦੇ ਆਂ